ਚਾਬੀ ਕਿੱਥੇ ਰੱਖ ਲਈ ਜੋ? ਚਾਬੀ ਤੁਹਾਡੇ ਕੋਲ ਜੋ?
ਨਹੀਂ, ਚਾਬੀ ਤੇਰੇ ਕੋਲ ਨਹੀਂ ਹੈ।
ਹਾਂ, ਮੁੰਡਾ ਵੀ।
ਗੁਰਲੀਨ ਤਲ ਤਲ ਕਦੇ ਤੇਜ ਕੋਲ ਨਹੀਂ ਆ ਗਈ? ਉਹ ਵੀ ਆਪਣੀ ਮਾਸੀ ਕੋਲ ਰਹਿ ਗਿਆ।
ਤੇ ਤੇ ਆਪਣੀ ਮਾਸੀ ਕੋਲ ਰਹਿ ਪਿਆ ਵਾ।
ਚਾਬੀ ਤੇ ਨਹੀਂ ਉਹਦੇ ਕੋਲ ਰਹਿ ਗਈ?
ਹੁਣ ਲੱਭ ਗਈ ਚਾਬੀ।
ਲੱਭ ਗਈ ਆ, ਚਲ ਸ਼ੁਕਰ ਆ।
ਹੋ ਵੇਲਾ ਖਲਾਰੇ ਸਾਰੇ ਏਦਾਂ ਹੀ ਪਾ ਗਈ ਆ। ਕਿਤੇ ਖਲਾਰੇ ਥੋੜਾ ਸਾਂਭ ਕੇ ਗਈ ਆ। ਫਿਰ ਕਹਿ ਦੇਣਾ ਵੀ ਉਹਨੂੰ ਗੱਲਾਂ ਕਰਦੀ ਆ। ਗੱਲਾਂ ਨਾ ਕਰਾਂ ਤੇ ਹੋਰ ਕੀ ਕਰਾਂ? ਹੈ, ਸਾਡੇ ਆਉਂਦੇ ਨੂੰ ਸਿਆਪੇ ਉਹ ਖਲਾਰੇ ਆ।
ਉਹ ਚੁੱਕ ਦੇ ਨਮ ਤੋਂ ਸ਼ਾਂਤ ਰਹਿ, ਕੋਈ ਨਹੀਂ ਆ।
ਹਾਂ, ਸਿਆਪੇ ਏਦਾਂ ਹੀ ਖਲਾਰੇ ਆ।
ਉਹ ਇੱਥੇ ਹੀ ਹੋਣੀ ਆ। ਉਹ ਕੋ ਤੇ ਜਾਣਾ ਮੈਂ।
ਆਉਂਦਿਆਂ ਨੂੰ ਕਿਤੇ ਆਹ ਖਲਾਰੇ ਪਾਏ ਆ। ਇਹ ਥੋੜਾ ਵੀ ਉਦਣ ਬਰਥਡੇ ਮਨਾਇਆ, ਸਿਆਪਾ ਤੇ ਬਰਥਡੇ ਦੇ ਉਹਨੇ ਖਲਾਰੇ ਰਹਿਣੇ ਆ।
ਉਹ ਚੁੱਪ ਕਰ ਜਾ, ਬਰਥਡੇ ਮਨਾਇਆ ਤੇ ਕੋਈ ਨਹੀਂ, ਚੁੱਕ ਦਿੰਨੇ ਆ, ਚੁੱਕਿਆ ਜਾਂਦਾ ਤੇ ਐਵੇਂ ਜਾਣ।
ਹਾਂ, ਐਲ ਸੀ ਡੀ ਵੇਲਾ ਉਦੋਂ ਮੈਂ ਕਿਹਾ ਕਿ ਐਲ ਸੀ ਡੀ ਉਧਰ ਅੰਦਰ ਹੋ ਜੇ, ਉਹ ਵੀ ਨੀ ਕੀਤੀ ਐਲ ਸੀ ਡੀ। ਤੂੰ ਪੋਚੇ ਬੜੇ ਤੁਸੀਂ ਪਾਉਂਦੇ ਜੋ, ਤੁਹਾਡੇ ਪਵਾੜੇ ਸਾਰੇ ਭੂਏ ਚੜਾਇਆ ਕੁੜੀ ਨੂੰ ਤੁਸੀਂ ਚੜਾਇਆ ਵਾ।
ਉਹ ਆ ਆ ਜਾਂਦਾ, ਆ ਜਾ, ਉਹਨੇ ਲਵਾਉਣਾ ਲਵਾਉਣਾ
ਆਹ ਜਿਹੜਾ ਆਹ ਸਿਆਪੇ ਨਾ ਉਹਦੇ ਆਹ ਸਿਆਪੇ ਆ ਤੇ ਸਾਰੇ ਇੱਥੇ ਪਏ ਅਜੇ ਤੱਕ।
ਤੂੰ ਮੈਂ ਆ ਮੈਂ ਚੁੱਕ ਦੇਣਾ, ਚੁੱਕ ਦੇਣਾ, ਚੁੱਕ ਦੇਣਾ, ਚੁੱਕ ਦੇਣਾ, ਮੈਂ ਚੁੱਕ ਦੇਣਾ।
ਹਾਂ, ਸਿਆਪੇ ਜਿਹੜੇ ਕਿਤੇ ਮਰਗਾ ਸੁੱਟ ਇਹਨਾਂ ਨੂੰ।
ਉਹ ਏਦਾਂ ਨਹੀਂ ਬੋਲੀਦਾ ਹੁੰਦਾ, ਠੀਕ ਹੈ?
ਹੂੰ
ਉੱਥੇ ਤੇ ਬੜਾ ਹੱਸ ਹੱਸ ਕੇ ਜਨਮ ਦਿਨ ਮਨਾਇਆ।
ਹੂੰ
ਕੋਈ ਨੀ, ਮੈਂ ਵੇਖ ਕੇ ਆਉਣਾ, ਉਹ ਆਪਣੀ ਦਾਦੀ ਵੱਲ ਹੋਣੀ ਆ।
ਹੂੰ ਤੇ ਮੁੰਡਾ ਮੇਰਾ ਵਾ ਉਹ ਤੇ ਉਹ ਤੇ ਦਫਾ ਨਾ, ਤੇ ਉਹ ਵੀ ਆਂਦਾ ਸੀ ਮਾਸੀ ਕੋਲ ਰਹਿਣਾ ਚਾਰ ਦਿਨ, ਉਹ ਵੀ ਉੱਥੇ ਰਹਿ ਪਿਆ ਵਾ। ਉਹਨੂੰ ਵੀ ਨੀ ਇੰਨਾ ਹੈਗਾ ਵੀ ਮੇਰੀ ਮਾਂ ਆਂਦੀ ਸੀ ਵੀ ਨਹੀਂ।
ਉਹ ਤੂੰ ਸ਼ਾਂਤ ਹੋ, ਪਾਣੀ ਪੂਣੀ ਪੀ, ਕੋਈ ਨੀ।
ਖਲਾਰੇ ਪਾਏ ਤੇ ਸਿਆਪੇ ਖੰਨੇ। ਹਾਂ, ਏਸੀ ਛੱਡ ਘੜੀ ਕਾ ਲੰਮੇ ਪਵਾਂ ਮੈਂ ਘੜੀ।
ਆ ਏਸੀ, ਆ ਏਸੀ, ਤੂੰ ਏਸੀ ਛੱਡ ਕੇ ਤੂੰ ਤੇ ਪੈ।
ਹੂੰ ਪਰਾਂ ਹਟ, ਸਾਂਭਦਾ ਫਿਰਦਾ ਉਹਨਾਂ ਦੀ ਮੜੀਆਂ ਉਹਨਾਂ ਦੀਆਂ, ਕੁੜੀ ਉਹਦੀ ਦੀ ਆਪਣੀ ਦੀ ਜੱਬ।
ਉਹ ਏਦਾਂ ਨੀ ਬੋਲੀਦਾ ਹੁੰਦਾ।
ਹਾਂ, ਪਰਾਂ ਖਲਾਰੇ ਪਰਾਂ ਸੁੱਟ, ਮੈਂ ਕੀ ਕਰਾਂ?
ਆ ਮੈਂ ਜਾਣਾ ਉਹਦੀ ਅਹ, ਜਾਣਾ ਆਪਣੀ ਦਾਦੀ ਵੱਲ ਗਈ ਹੋਣੀ, ਹੋਰ ਵਿਚਾਰੀ ਕਿੱਥੇ ਗਈ ਹੋਣੀ। ਗੁਰਲੀਨ,
ਹਾਂਜੀ, ਆ ਜਾਓ ਚਾਚਾ ਜੀ।
ਗੁਰਲੀਨ
ਗੁਰਲੀਨ ਇੱਥੇ ਹੀ ਆ।
ਇੱਥੇ ਆ?
ਹਾਂਜੀ।
ਠੀਕ।
ਮੱਥਾ ਟੇਕਦਾ ਮਾਤਾ।
ਜਿੰਦਾ ਰਹੋ, ਮਹਾਰਾਜ ਵੱਡੀ ਉਮਰ ਕਰੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਗੱਲ ਹੋ ਗਈ ਆ?
ਹੋਰ ਸੁਣਾ? ਇਹਨੂੰ ਬੁਖਾਰ ਪੁੱਤ ਬੜਾ ਚੜਿਆ ਈ, ਉਹ ਕੰਬ ਕੰਬ ਕੇ।
ਬੁਖਾਰ ਚੜਿਆ ਵਾ ਤੇ ਦਵਾਈ ਕਿਹਨੇ ਦਵਾਉਣੀ?
ਦਵਾਈ ਪੁੱਤ ਅਸੀਂ ਤੇ ਫਿਰ ਵਾਂਢੇ ਚਲੇ ਗਏ ਉਹਨੂੰ ਲੈ ਕੇ, ਤੇ ਮੈਂ ਦਵਾਈ ਫਿਰ ਤੈਨੂੰ ਪਤਾ ਵਿਚਾਰੀ ਨਿਆਣੀ ਨੂੰ ਕਿੱਥੇ ਖੜਨਾ ਸੀ ਲੈ ਕੇ।
ਅਰੇ ਬੁਖਾਰ ਮੂੰਹ ਹੀ ਹੋਰ ਤਰ੍ਹਾਂ ਦਾ ਹੋਇਆ ਵੇ, ਰੰਗ ਵੇ ਖੱਟਾ ਹੋਇਆ ਤੇ।
ਬਹੁਤ ਬੁਖਾਰ ਬਹੁਤ ਆ, ਬਹੁਤ ਜ਼ਿਆਦਾ।
ਤੇ ਦਵਾਈ ਤੇ ਦਵਾਉਣੀ ਸੀ। ਤੇ ਡਾਕਟਰ ਇੱਥੇ ਸੱਦ ਲਿਆਉਂਦੇ।
ਪੁੱਤ ਤੇ ਚਾਚੇ ਵੀ ਹੈ ਨਹੀਂ ਘਰ, ਹੈ ਨਹੀਂ ਡਾਕਟਰ ਕੋਲ ਲਿਆਉਣ ਵਾਲਾ ਘਰੇ।
ਤੇ ਉਹ ਕਿੱਥੇ ਗਿਆ ਆਪਣਾ ਮਾੜੂ, ਕਿੱਥੇ ਗਿਆ? ਉਹਨੂੰ ਕਹਿਣਾ।
ਉਹ ਵੀ ਸਾਰੇ ਕੰਮਾਂ ਤੇ ਗਏ ਆ। ਤੇ ਨਿਆਣੀ ਨੂੰ ਬਹੁਤ ਕਿਤੇ ਬੁਖਾਰ ਕੰਬ ਕੰਬ ਚੜਿਆ ਈ ਓ।
ਹਾਂ ਹਾਂ, ਉਹ ਤੇ ਮਤਰਈ ਹੈ ਹੀ ਆ, ਤੂੰ ਵੀ ਮਤਰਈਆਂ ਵਾਲਾ ਕੰਮ ਕਰਤਾ।
ਪੁੱਤ ਮੈਂ ਹੀ ਤੈਨੂੰ ਕਹਿ ਬੈਠੀ ਕਿ ਕਰ ਲਗੇ ਤੇ ਚੱਲ ਕਿਤੇ ਮਾਂ ਬਣ ਜੂਗੀ, ਤੇ ਉਹ ਮਾਂ ਨਹੀਂ ਬਣੀ।
ਮੈਂ ਤੈਨੂੰ ਆਖਿਆ ਸੀ ਮਾਤਾ ਇਹ ਕੰਮ ਨਹੀਂ ਹੁੰਦੇ, ਧੀ ਜਵਾਨ ਆ, ਕਾਹਦੇ ਲਈ ਦੂਜਾ ਵਿਆਹ ਕਰਨਾ?
ਹੁਣ ਮੈਨੂੰ ਥੋੜੀ ਪਤਾ ਸੀ ਉਹਨੇ ਮਤਰਈਆਂ ਵਾਲਾ ਰੱਖਣਾ ਮਾਂ ਬਣ ਕੇ। ਮੈਂ ਤਾਂ ਆਖਿਆ ਕਿਤੇ ਰਹੂਗੀ ਤੇ ਧੀ ਨੂੰ ਗਲ ਨੂੰ ਲਾਊਗੀ, ਤੇ ਉਹਨੇ ਨਹੀਂ ਲਾਇਆ ਗਲ ਨੂੰ, ਤੇ ਹੁਣ ਮੈਂ ਕੀ ਕਰ ਸਕਦੀ ਹਾਂ ਹੁਣ?
ਉਹ ਮਤਰਈਆਂ ਜੇ ਆਪਣੀਆਂ ਬਣ ਜਾਣ ਤੇ ਫਿਰ ਲੋਕੀ ਆਪਣੀਆਂ ਨੂੰ ਰੋਣ ਕਾਤੋਂ?
ਹੁਣ ਨਿਆਣੀ ਨੂੰ ਤੈਨੂੰ ਪਤਾ ਵਾ ਜਾਨ ਖਾ ਛੱਡਦੀ ਆ, ਕਿਤੇ ਉਹਨੂੰ ਵੱਢੂ ਟੁੱਕੂ ਕਰ ਕਰਕੇ, ਤੇ ਮੈਂ ਤਾਂ ਆਖਿਆ ਤੇਰਾ ਘਰ ਵਸ ਜੂਗਾ, ਧੀ ਨੂੰ ਗਲ ਨੂੰ ਲਾਊਗੀ।
ਮੈਂ ਡਾਕਟਰ ਨੂੰ ਇੱਥੇ ਸੱਦਦਾ, ਇੰਨਾ ਬੁਖਾਰ ਆ।
ਧੀ ਨੂੰ ਗਲ ਨੂੰ ਲਾਊਗੀ, ਤੇ ਉਹਨੇ ਲਾਇਆ ਨੀ ਗਲ ਨੂੰ ਤੇ।
ਉਹ ਇਹ ਤੇ ਕਦੇ ਪਹਿਲੀ ਥੋੜਾ ਗੱਲ ਆ, ਇਹ ਤੇ ਕਈਆਂ ਨਾਲ ਇਸ ਤਰ੍ਹਾਂ ਹੋਈ ਆ।
ਹਮ, ਮੈਂ ਤੇ ਸੋਚਿਆ ਕੁਛ ਹੀ ਤੇ ਹੋ ਗਿਆ ਹੁਣ ਕੁਛ।
ਹੁਣ
ਨਹੀਂ ਗਲ ਨੂੰ ਲਾਉਂਦੀ ਤੇ ਹੁਣ ਕੀ ਕਰ ਸਕਦੇ ਆ ਫਿਰ?
Number you have dialed is currently busy. Please try later. आपके द्वारा डायल किया गया नंबर अभी व्यस्त है।
ਡਾਕਟਰ ਦਾ ਨੰਬਰ ਵਿਅਸਤ ਆਉਣ ਡਿਆ।
ਤੇ ਫਿਰ ਤੂੰ ਹੀ ਪੁੱਤ ਕਿਤੇ ਲੈ ਜਾ ਉਹਨੂੰ।
ਲਿਆ ਮੈਂ ਦਵਾਈ।
ਉਹਨੇ ਤੇ ਜਾਣਾ ਨੀ ਗਾ, ਉਹ ਤੇ ਮਤਰਈ ਦੀ ਮਤਰਈ ਰਹਿਣੀ ਆ। ਤੂੰ ਲੈ ਜਾ ਤੂੰ ਨਾ ਤੂੰ ਤਾਂ ਪਿਓ ਆ ਨਾ,
ਉਹਦੇ ਰੌਲਾ ਪਾਉਣ ਡਈ ਆ ਤੇ ਉਹਦੇ ਕੱਪੜੇ ਇਕੱਠੇ ਕਰਕੇ ਉੱਥੇ ਰੱਖੇ ਆ, ਇਹ ਜਿਹੇ ਧੋਣੇ ਇਹਨੇ, ਕੁਝ ਇਹਦੇ ਆ।
ਤੂੰ ਤੇ ਪੁੱਤ ਪਿਓ ਆ ਤੇ ਮੈਂ ਦਾਦੀ ਆ।
ਚੱਲ ਮੈਂ ਮੋਟਰਸਾਈਕਲ ਲਿਆਉਣਾ ਵਾ ਤੇ ਗੁਰਲੀਨ ਮਾੜਾ ਜਿਹਾ ਉੱਠ ਬਹੂ, ਤੈਨੂੰ ਮੈਂ ਦਵਾਈ ਦਵਾ ਕੇ ਲਿਆਉਣਾ, ਮੋਟਰਸਾਈਕਲ ਲੈ ਆਵਾਂ ਮੈਂ।
ਹਾਂ ਲਿਆਓ। ਦਵਾਈ ਜੋਗੀ ਨਿਆਣੀ ਕਿੱਥੇ ਆ? ਗੋਲੀ ਗਾਲੀ ਦੇਵਾਂਗੇ ਤੇ ਫਿਰ ਚੱਲ ਵਿਚਾਰੀ ਨੂੰ ਕਿਤੇ ਅਰਮਾਨ ਆ।
ਠੀਕ ਆ। ਆਹੋ, ਉਹਨੇ ਬਹੁਤ ਗਲਤੀ ਹੋ ਗਈ ਸਾਡੇ ਕੋਲੋਂ।
ਹਾਂ,
ਉਹਨੇ ਬੜਾ ਕਿੰਨਾ ਰੌਲਾ ਪਾਇਆ ਆ ਕੇ,
ਪਾਉਣਾ ਉਹ ਤੇ ਨਿਆਣੀ ਕਿਤੇ ਵਿਚਾਰੀ ਇੰਨੀ ਬਿਮਾਰ ਤੇ ਇੱਧਰ ਆ ਗਈ ਹੌਲੀ ਹੌਲੀ ਵਿਚਾਰੀ ਡਿੱਗਦੀ ਢੈਂਦੀ।
ਉਹਨੇ ਵੇਖਿਆ ਨੀ ਕਿ ਗੁਰਲੀਨ ਕਿੱਥੇ ਆ ਜਾਂ ਕਿੱਥੇ ਆ। ਚਲ ਠੀਕ ਹੈ, ਮੈਂ ਲਿਆ ਮੋਟਰਸਾਈਕਲ ਤੇ।
ਹਾਂ ਠੀਕ ਆ, ਲਿਆਓ, ਜਾ ਮੇਰਾ ਪੁੱਤ।
ਗੁਰਲੀਨ ਉੱਠ ਮਾੜਾ ਜਿਹਾ, ਤੇ ਤੇਰੀ ਮੰਮਾ ਆਈ ਆ, ਉਹਨੂੰ ਵੀ ਇੱਕ ਵਾਰ ਬੁਲਾ।
ਤੇ ਸ਼ਾਮ ਆਉਣਾ ਇੱਧਰ।
ਮੰਮਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਹੀ ਆ, ਸਤਿ ਸ੍ਰੀ ਅਕਾਲ। ਜਿਹੜੀ ਆ ਤੇਰੇ ਹੁਣੇ ਸਿਆਪੇ ਚੁੱਕੇ ਅਜੇ ਮੈਂ ਹੈਂ, ਬਰਥਡੇ ਮਨਾਉਂਦੀ ਆ, ਨਖਰੇ ਕਰਦੀ ਜਿਹੜੇ ਬਾਡਿਆਂ ਤੇਰੇ ਤੇ ਹੁਣੇ ਖਲਾਰੇ ਚੁੱਕ ਕੇ ਹਟੀ ਅਜੇ।
ਮੈਂ ਠੀਕ ਨਹੀਂ ਸੀ।
ਆਵਾਂ
ਬੁਖਾਰ ਹੋਇਆ, ਮੈਂ ਨਖਰੇ ਨਾ ਕਰਿਆ ਕਰ।
ਨਖਰੇ ਕਾਹਦੇ?
ਹੂੰ
ਆਹ ਵੇਖੋ, ਹੁਣੇ ਦਵਾਈ ਲੈ
ਆਹ
ਪੋਚੇ
ਕੇ ਆਏ ਆ ਮੈਂ।
ਦਵਾਈ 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 ਹੋਣੀ ਹੈ ਜੀ।
ਪੋਚੇ ਪਾ ਪਾ ਕੇ ਅੱਗੇ ਵਿਗੜਾਈ ਆ।
ਉਹ ਕਢਾਈ ਹੈ ਕਿ ਨਹੀਂ?
ਹੂੰ।
ਉਹਨੂੰ ਵਿਚਾਰੀ ਜੋ ਆਪਣੀ ਦਾਦੀ ਕੋਲ ਗਈ ਹੈ।
ਰੱਖ ਇੱਥੇ ਤੇ ਕੱਪੜੇ ਧੋ, ਉਹ ਦੰਦਾ ਚੜਿਆ ਕੱਪੜਿਆਂ ਦਾ।
ਧੋ ਦਿੰਦੀ ਹਾਂ।
ਵਾਂਢਿਓਂ ਆਈ ਮੈਂ, ਕੱਪੜੇ ਧੋ ਚੱਲ।
ਧੋ ਦਿੰਦੀ ਹਾਂ।
ਆਹੋ।
ਬਾਂਢ ਆਈ, ਦਵਾਈ ਖਾ ਲਾ ਗਲੀ ਤੋਂ ਪਹਿਲਾਂ।
ਹਾਂਜੀ।
ਦਵਾਈ ਖਾ ਤੇ ਵੇਨੇ ਕੱਪੜੇ।
ਹਾਂਜੀ।
ਆ ਵੀ ਫੜ ਕੱਪੜੇ, ਥੋੜੇ ਹੋ ਕੇ ਕੱਪੜੇ ਲੈ ਕੇ ਬਹਿ ਗਈ ਆ। ਹੈਂ, ਇਹ ਧੋਣੇ ਤੇ ਚੱਜ ਨਾਲ ਧੋ, ਇਹ ਥੋੜਾ ਵੀ ਦੋ ਕੇ ਕੱਪੜੇ ਧੋਣੇ ਆ। ਫੜ ਆ ਵੀ ਧੋ।
ਰੱਖ ਦੋ।
ਜੰਮ ਕੇ ਮੇਰੇ ਭਾਰੀ ਸੁੱਟ ਗਈ ਆ।
ਹਾਏ ਰੱਬਾ, ਜੇ ਮੇਰੀ ਮਾਂ ਹੁੰਦੀ, ਮੈਨੂੰ ਏਦਾਂ ਬਿਮਾਰ ਨੂੰ ਕੰਮ ਨਹੀਂ ਸੀ ਕਰਨਾ ਪੈਣਾ। ਮੇਰੀ ਮਾਂ ਤੇ ਮੇਰੇ ਨਾਲ ਕਦੀ ਵੀ ਨਹੀਂ ਏਦਾਂ ਕਰਦੀ। ਹਾਏ।
ਪੁੱਤ, ਕੀ ਬੈਠਿਆਂ ਕਰਨਾ? ਲੀੜੇ ਧੋਣ ਦਾ ਵੀ ਹੁਣ ਦਵਾਈ ਲੈ ਕੇ ਆਇਆ ਪਾਪਾ ਤੇਰਾ।
ਮੰਮਾ ਫਿਰ ਲੜਦੇ ਸੀ ਪਾਪਾ ਨਾਲ, ਮੰਮਾ ਲੜਦੇ ਸੀ ਪਾਪਾ ਨਾਲ ਕਿ ਖਿਲਾਰੇ ਪਾਏ, ਕੱਪੜੇ ਨੀ ਧੋਤੇ, ਫਿਰ ਮੈਂ ਕੱਪੜੇ ਧੋਣ ਲੱਗ ਪਈ।
ਹੂੰ। ਹਾਂ, ਤੇ ਮਤਰਈਆਂ ਮਤਰਈਆਂ ਹੁੰਦੀਆਂ ਪੁੱਤ, ਉਹਨੇ ਤੈਨੂੰ ਜੀਣ ਥੋੜੀ ਦੇਣਾ ਵਾ।
ਹਾਂਜੀ।
ਹੂੰ, ਪਿਓ ਤੇ ਤੇਰਾ ਸੀ, ਹੁਣ ਤੈਨੂੰ ਹਾਂ ਲੀੜਿਆਂ ਨੂੰ ਲਾ ਦਿੱਤਾ ਉਹਨੇ ਤੈਨੂੰ।
ਮੰਮਾ ਲੜਾਈ ਪਾਉਂਦੇ ਸੀ ਓਦਾਂ, ਤੇ ਕੀ ਕਰਾਂ ਮੈਂ ਫਿਰ।
ਹੂੰ। ਲਿਆ ਪੁੱਤ, ਮੈਂ ਧਵਾ ਦਾਂ ਥੋੜੇ ਜਿਹੇ ਤੇਰੇ ਨਾਲ। ਹੈਂ?
ਧਵਾ ਦੋ ਫਿਰ। ਹਾਂਜੀ।
ਹੂੰ।
ਬਹਿ ਜਾਓ ਫਿਰ, ਧਵਾ ਦੋ ਮੇਰੇ ਨਾਲ।
ਉਹਨੇ ਥੋੜੀ ਤੈਨੂੰ ਕਹਿਣਾ, ਲਿਆ ਕਰ, ਦੋਵੇਂ ਜਾਣੀਆਂ ਧੋ ਲੈਂਦੀਆਂ ਰਲ ਕੇ ਆਪਾਂ।
ਹਾਂਜੀ।
ਹੂੰ।
ਮੈਂ ਤਾਂ ਬਿਮਾਰ, ਮੇਰੇ ਕੋਲ ਹੋਣ ਨੀ ਡਿਆ, ਪਰ ਫਿਰ ਮੈਨੂੰ ਆ ਕੇ ਐਵੇਂ ਲੜਾਈ ਪਾਊ ਮੇਰੇ ਵਾਰ।
ਉਹ ਪੁੱਤ ਮਤਰਈਆਂ ਨੇ ਫਿਰ ਉਹਨਾਂ ਤੇ ਤੇਰੇ ਕੋਲ ਕਰਨੀਆਂ ਹੀ ਆ, ਧੀ ਹੋਵੇ ਤੇ ਫੇਰ ਹੀ ਆ ਨਾ।
ਹਾਂਜੀ ਹਾਂਜੀ।
ਆਪਣੇ ਪੁੱਤ ਨਾਲ ਕਿਸ ਤਰ੍ਹਾਂ ਕਰਦੀ ਆ।
ਹੂੰ।
ਹੂੰ। ਉਹ ਮੇਰੀ ਧੀ ਹੌਲੀ ਹੌਲੀ ਨਾਲ, ਮੇਰੇ ਕੋਲ ਕਿੱਥੇ ਧੁੱਪਣੇ ਆ, ਮੈਂ ਤੇ ਤੇਰੇ ਸਹੁਰਿਆਂ ਦੇ ਨਾਲ ਹੀ ਰਹਿ ਗਈ ਆ।
ਕੋਈ ਨੀ, ਫਿਰ ਰਹਿਣ ਦੋ ਤੁਸੀਂ।
ਮੈਂ ਕਰ ਮੈਨੂੰ ਦੇ, ਮੈਂ ਸਾਬਣ ਲਾਈ ਜਾਨੀ, ਤੂੰ ਧੋਈ ਜਾ।
ਹਾਂਜੀ।
ਚੰਗਾ। ਚੱਲ ਪੁੱਤ, ਮੇਥੋਂ ਵੀ ਨੀ ਧੁੱਪਣੇ, ਰਹਿਣ ਦੇ, ਛੱਡ, ਚੱਲ ਉਧਰ ਚੱਲ ਗਏ ਤੂੰ, ਆਪਾਂ ਧੋ ਲੂਗੀ।
ਮੰਮਾ ਗੁੱਸੇ ਹੋਊਗੀ।
ਮੰਮਾ ਨਹੀਂ ਹੁੰਦੀ ਪੁੱਤ, ਤੈਨੂੰ ਤਾਂ ਬੁਖਾਰ ਬੜਾ ਚੜਿਆ, ਨਹੀਂ ਹੁੰਦੀ ਗੁੱਸੇ, ਉੱਠ ਚੱਲ, ਚੱਲ ਗਏ ਉਧਰਲੇ ਘਰੇ ਆਪਾਂ।
ਚਲੋ। ਮੈਂ ਪੈਰ ਧੋਲਾ ਮਾੜੇ ਜਿਹੇ।
ਧੋ ਲੋ ਪੈਰ, ਧੋ ਲਾ। ਇੱਧਰ ਉਹਨੇ ਥੋੜੀ ਤੈਨੂੰ ਕਦੀ ਲੀੜਿਆਂ ਨੂੰ ਕਦੀ ਲੀਰਾਂ ਨੂੰ ਦਾਹ ਛੱਡੂਗੀ ਤੈਨੂੰ ਉਹ। ਚੱਲ ਆ ਚੱਲ। ਬੁਖਾਰ ਚੜਿਆ ਤੈਨੂੰ।
ਹਾਂਜੀ। ਆ ਜਾ ਹਰਲੀਨ।
ਚੱਲ ਪੁੱਤ, ਇਹਦੇ ਨਾਲ ਨਾ ਥੋੜੇ ਕੁ ਕਰਾ ਦੇ ਮੇਰੀ ਧੀ।
ਹਾਂਜੀ।
ਸਤਿ ਸ੍ਰੀ ਅਕਾਲ। ਤੇ ਇਹਦੇ ਨਾਲ ਕਰਾ ਦੇ, ਮੇਰੀ ਧੀ ਨੂੰ ਬੁਖਾਰ ਚੜਿਆ ਤੇ ਮੈਂ ਵੀ ਤੈਨੂੰ ਪਤਾ ਮੇਰੇ ਕੋਲ ਕਿਹੜਾ ਹੁੰਦਾ ਇਹਦੇ ਨਾਲ ਕੁਛ।
ਕੋਈ ਨੀ, ਕਰ ਲੈਂਦੇ ਆ।
ਹਾਂਜੀ, ਕੋਈ ਨੀ ਕਰਾ ਦਿੰਦੀ।
ਕਰ ਲੈਨੇ, ਕੋਈ ਨੀ, ਆ ਜਾ ਹਰਲੀਨ, ਬਈਏ ਘੜੀ।
ਤੇ ਜਾ ਜਾ ਧੋ ਲੋ ਜਾ।
ਕੋਈ ਨੀ, ਕਰਾ ਦਿੰਦੀ।
ਬਹਿ ਜਾ ਹਰਲੀਨ ਇੱਥੇ।
ਤੂੰ ਸਾਰਾ ਕੰਮ ਕਰ ਲੈਂਦੀ ਗੁਰਲੀਨ?
ਤੇ ਹੋਰ ਮੈਨੂੰ ਕਰਨਾ ਪੈਂਦਾ, ਤੇ ਮੇਰੀ ਆਪਣੀ ਮੰਮਾ ਨੇ ਨਾ, ਮੈਂ ਆਪਣੀ ਮੰਮਾ ਹੋਵੇ ਫਿਰ ਥੋੜੀ ਕੋਈ ਗੱਲ ਆ, ਮਤਰੇਈ ਮੰਮਾ ਫਿਰ ਤਾਂ ਹੀ ਕਰਕੇ ਮੈਨੂੰ ਸਾਰਾ ਕੁਛ ਕਰਨਾ ਪੈਂਦਾ।
ਹਾਂ, ਮਤਰੇਈ ਮੰਮਾ ਤੇ ਏਦਾਂ ਦੀ ਹੁੰਦੀ ਆ।
ਏਦਾਂ ਹੀ ਆ। ਹੁਣ ਹੁਣੇ ਮੈਂ ਠੀਕ ਨਹੀਂ ਸੀ ਤੇ ਪਰ ਮੇਰੇ ਪਾਪਾ ਨਾਲ ਲੜੀ ਜਾਂਦੇ ਸੀ ਕਿ ਕੰਮ ਨੀ ਕੀਤਾ ਇਹਨੇ, ਕੰਮ ਨੀ, ਫਿਰ ਮੈਂ ਏਦਾਂ ਧੋਣ ਲੱਗ ਪਈ ਕੱਪੜੇ।
ਮੇਰੀ ਮੰਮਾ ਨੀ ਮੇਰੇ ਕੋਲ ਕੰਮ ਕਰਾਉਂਦੇ।
ਤੇਰੀ ਫਿਰ ਆਪਣੀ ਮੰਮਾ ਨਾ, ਮੇਰੀ ਆਪਣੀ ਨਾ ਮੰਮਾ, ਜਦੋਂ ਮੇਰੀ ਆਪਣੀ ਹੁੰਦੀ ਸੀ ਮੈਨੂੰ ਨੀ ਕੋਈ ਕੰਮ ਕਰਾਉਂਦੇ, ਮੈਂ ਬਸ ਪੜ੍ਹਦੀ ਹੁੰਦੀ ਸੀ ਉਦੋਂ।
ਹਮ। ਮੇਰੇ ਮੰਮਾ ਵੀ ਕਹਿ ਦਿੰਦੇ ਕਿ ਤੁਸੀਂ ਪੜ੍ਹੋ, ਤੁਸੀਂ ਨੀ ਕੰਮ ਕਰਨਾ।
ਆਪਣੀ ਮੰਮਾ ਦਾ ਇਹੀ ਫਾਇਦਾ ਨਾ ਫਿਰ।
ਹਮ।
ਤੂੰ ਹੋਰ ਕਰ ਆਈ ਆ ਸਕੂਲ ਦਾ ਕੰਮ?
ਹਾਂ, ਮੈਂ ਸਕੂਲ ਦਾ ਕੰਮ ਕਰ ਆਈ, ਹੁਣੇ ਕਰਕੇ ਆਈ।
ਠੀਕ ਆ। ਆਪਣੀ ਮੰਮਾ ਆਪਣੀ ਮੰਮਾ ਹੀ ਹੁੰਦੇ, ਮਤਰੇਈ ਮੰਮਾ ਨੀ ਆਪਣੀਆਂ ਕਦੇ ਬਣਦੇ ਹੁੰਦੇ।
ਸਹੀ ਗੱਲ ਹੈ।